ये बच्चा छोड़ के जा रही है।
मुझे पता नहीं, इधर इधर करना, इधर घुमाना बच्चे को, बच्चे को घुमाना।
नहीं, बच्चा बच्चा यहीं पे रहेगा?
बच्चा घुमाना जरा।
हाँ?
इधर हमारी तरफ घुमाना बच्चा।
यहीं रहेगा, माँ जा रही है।
वो क्यों, क्या कारण है इसका?
नहीं इंटर करने नहीं छोड़ रहा है।
वो है ना, इंडियन होगा।
बच्चा इंडियन है, माँ पाकिस्तानी है।
अच्छा, माँ।
बस उतर जा, उतर जा बेटा, उतर जा।
थोड़ा सिस्टर, इधर बच्चे को करना, इधर बच्चे को।
ये बच्चा छोड़ के ये बच्चा छोड़ के जा रही है।
मुझे पता नहीं, इधर इधर करना, इधर घुमाना बच्चे को, बच्चे को घुमाना।
नहीं, बच्चा बच्चा यहीं पे रहेगा?
बच्चा घुमाना जरा।
हाँ?
इधर हमारी तरफ घुमाना बच्चा।
यहीं रहेगा, माँ जा रही है।
वो क्यों, क्या कारण है इसका?
नहीं इंटर करने नहीं छोड़ रहा है।
वो है ना, इंडियन होगा।
बच्चा इंडियन है, माँ पाकिस्तानी है।
अच्छा, माँ पाकिस्तानी, बच्चा इंडियन है, इस वजह से नहीं जाने दे रहे।
इधर घुमाना बच्चे को, बच्चे को इधर घुमाना। बच्चे को घुमाना जरा सिस्टर, एक मिनट घुमाना, एक मिनट बच्चे को।
ਕੁਝ ਕੁ ਮਹੀਨਿਆਂ ਦੇ ਮਾਸੂਮ ਨੂੰ ਭਾਰਤ 'ਚ ਛੱਡ ਕੇ ਇੱਕ ਮਾਂ ਪਾਕਿਸਤਾਨ ਰਵਾਨਾ ਹੋਈ ਹੈ। ਤਾਂ ਗੱਡੀ ਵਿੱਚ ਬੈਠ ਕੇ ਇਹ ਮਾਂ ਆਪਣੇ ਪੁੱਤ ਨੂੰ ਮੁੜ-ਮੁੜ ਕੇ ਦੇਖਦੀ ਰਹੀ ਤੇ ਰੋਂਦੀ ਰਹੀ। ਸਰਹੱਦ ਪਾਰ ਕਰਦੇ ਸਮੇਂ ਇਸ ਮਾਂ ਦੀਆਂ ਅੱਖਾਂ 'ਚ ਆਪਣੇ ਪੁੱਤ ਨੂੰ ਦੇਖ ਕੇ ਹੰਝੂ ਵਹਿੰਦੇ ਰਹੇ, ਪਰ ਇਸ ਮਜਬੂਰ ਮਾਂ ਦੇ ਹੱਥ ਵੱਸ ਕੁਝ ਨਹੀਂ ਸੀ। ਜਾਣਕਾਰੀ ਅਨੁਸਾਰ ਪਾਕਿਸਤਾਨ ਦੀ ਇਹ ਮਾਂ ਭਾਰਤ 'ਚ ਵਿਆਹੀ ਹੋਈ ਸੀ ਤੇ ਕਾਨੂੰਨ ਦੇ ਅਨੁਸਾਰ ਇਸ ਲੜਕੀ ਦਾ ਪਤੀ ਤੇ ਮਾਸੂਮ ਬੱਚਾ ਉਸ ਦੇ ਨਾਲ ਪਾਕਿਸਤਾਨ ਨਹੀਂ ਜਾ ਸਕਦੇ, ਕਿਉਂਕਿ ਉਹ ਭਾਰਤ ਦੇ ਨਾਗਰਿਕ ਨੇ। ਤੇ ਇਹ ਮਾਂ ਪਾਕਿਸਤਾਨ ਦੀ ਨਾਗਰਿਕ ਸੀ, ਪਰ ਭਾਰਤ ਦੇ ਵਿੱਚ ਵਿਆਹੀ ਹੋਈ ਸੀ। ਤਾਂ ਹੁਣ ਭਾਰਤ ਸਰਕਾਰ ਵੱਲੋਂ ਜੋ ਫੈਸਲੇ ਲਏ ਗਏ ਨੇ, ਉਸ ਤੋਂ ਬਾਅਦ ਇਸ ਮਾਸੂਮ ਬੱਚੇ ਦੀ ਮਾਂ ਨੂੰ ਭਾਰਤ ਛੱਡ ਕੇ ਪਾਕਿਸਤਾਨ ਰਵਾਨਾ ਹੋਣਾ ਪਿਆ। ਤਾਂ ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ, ਜਿੱਥੇ ਇੱਕ ਮਾਂ ਆਪਣੇ ਬੱਚੇ ਨੂੰ ਮੁੜ-ਮੁੜ ਕੇ ਦੇਖ ਰਹੀ ਹੈ ਤੇ ਰੋ ਰਹੀ ਹੈ, ਕਿਉਂਕਿ ਉਸ ਦਾ ਮਾਸੂਮ ਬੱਚਾ ਜਿਸ ਨੂੰ ਉਹ ਛੱਡ ਕੇ ਹੁਣ ਪਾਕਿਸਤਾਨ ਦੇ ਲਈ ਰਵਾਨਾ ਹੋਈ ਹੈ। ਤਾਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਵੱਡੇ ਫੈਸਲੇ ਲਏ। ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ। ਤਾਂ ਇਸ ਹਮਲੇ ਦੇ ਵਿੱਚ ਛੱਬੀ ਸੈਲਾਨੀਆਂ ਦੀ ਮੌਤ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਇਸ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਨਾਲ ਤਮਾਮ ਰਿਸ਼ਤੇ ਖਤਮ ਕਰਨ ਦਾ ਐਲਾਨ ਕਰਦਿਆਂ ਕਈ ਹੋਰ ਵੱਡੇ ਫੈਸਲੇ ਵੀ ਲੈ ਲਏ ਤੇ ਇਹਨਾਂ ਫੈਸਲਿਆਂ ਦੇ ਵਿੱਚੋਂ ਇੱਕ ਫੈਸਲਾ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦਾ ਵੀ ਸੀ। ਤਾਂ ਸਰਕਾਰ ਵੱਲੋਂ ਲਏ ਗਏ ਇਹਨਾਂ ਫੈਸਲਿਆਂ ਤੋਂ ਬਾਅਦ ਹੁਣ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਤਰਸ ਵੀ ਆਉਂਦਾ ਹੈ ਤੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਣਗੇ।
ਪਰ ਫਿਰ ਤੋਂ ਉਹਨਾਂ ਛੱਬੀ ਲੋਕਾਂ ਦੀ ਮੌਤ ਵੀ ਯਾਦ ਆ ਜਾਂਦੀ ਹੈ, ਜਿਨ੍ਹਾਂ ਨੂੰ ਪਹਿਲਗਾਮ 'ਚ ਦਹਿਸ਼ਤਗਰਦਾਂ ਨੇ ਮਾਰ ਮੁਕਾਇਆ ਸੀ ਤੇ ਪਾਕਿਸਤਾਨ ਦੇ ਨਾਲ ਇਹਨਾਂ ਦਹਿਸ਼ਤਗਰਦਾਂ ਦੇ ਤਾਰ ਜੁੜਦੇ ਨਜ਼ਰ ਆਏ, ਜਿਸ ਤੋਂ ਬਾਅਦ ਹਰ ਕੋਈ ਸੈਲਾਨੀਆਂ ਦੀ ਮੌਤ ਦਾ ਬਦਲਾ ਲੈਣ ਦੀ ਮੰਗ ਕਰ ਰਿਹਾ ਸੀ। ਤਾਂ ਇਸ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਸਖਤ ਰੁਖ ਅਪਣਾਉਂਦਿਆਂ ਭਾਰਤ ਦੇ ਨਾਲ ਕਈ ਤਰ੍ਹਾਂ ਦੇ ਸਮਝੌਤੇ ਰੱਦ ਕਰ ਦਿੱਤੇ। ਉੱਥੇ ਹੀ ਪਾਕਿਸਤਾਨੀ ਨਾਗਰਿਕਾਂ ਦਾ ਭਾਰਤ ਦੇ ਵਿੱਚ ਵੀਜ਼ਾ ਬੰਦ ਕਰ ਦਿੱਤਾ ਗਿਆ ਤੇ ਨਾਲ ਹੀ ਭਾਰਤ ਦੇ ਵਿੱਚ ਰਹਿ ਰਹੇ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ, ਜਿਸ ਤੋਂ ਬਾਅਦ ਹੁਣ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀ ਨਾਗਰਿਕ ਸਰਹੱਦਾਂ ਦੇ ਰਾਹੀਂ ਵਾਪਸ ਪਾਕਿਸਤਾਨ ਮੁੜਦੇ ਨਜ਼ਰ ਆ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਤਸਵੀਰ ਇਹ ਸਾਹਮਣੇ ਆ ਰਹੀ ਹੈ, ਜਿੱਥੇ ਸਰਹੱਦ ਪਾਰ ਕਰਦੇ ਸਮੇਂ ਇੱਕ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖੇ ਜਾ ਰਹੇ ਨੇ ਤੇ ਇਹ ਮਾਂ ਆਪਣੇ ਮਾਸੂਮ ਬੱਚੇ ਨੂੰ ਦੇਖ-ਦੇਖ ਕੇ ਰੋਂਦੀ ਰਹੀ, ਪਰੰਤੂ ਇਸ ਮਾਂ ਦੇ ਹੱਥ ਵਸ ਕੁਝ ਵੀ ਨਹੀਂ। ਬੇਹੱਦ ਹੀ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਮਾਂ ਆਪਣੇ ਮਾਸੂਮ ਬੱਚੇ ਨੂੰ ਛੱਡ ਕੇ ਆਪਣੇ ਦੇਸ਼ ਯਾਨੀ ਕਿ ਪਾਕਿਸਤਾਨ ਰਵਾਨਾ ਹੋਈ ਹੈ, ਕਿਉਂਕਿ ਉਹ ਭਾਰਤ ਦੇ ਵਿੱਚ ਵਿਆਹ ਕੇ ਆਈ ਸੀ, ਜਿੱਥੇ ਉਸਦੇ ਬੇਟੇ ਨੇ ਜਨਮ ਲਿਆ, ਪਰੰਤੂ ਉਸ ਨੂੰ ਨਹੀਂ ਪਤਾ ਸੀ ਕਿ ਉਸ ਨੂੰ ਆਪਣੇ ਬੇਟੇ ਦੇ ਨਾਲ ਇੰਜ ਵਿਛੜਨਾ ਪਵੇਗਾ। ਤਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਮਾਂ ਆਪਣੇ ਮਾਸੂਮ ਬੱਚੇ ਨੂੰ ਛੱਡ ਕੇ ਪਾਕਿਸਤਾਨ ਰਵਾਨਾ ਹੋਈ ਹੈ ਤੇ ਗੱਡੀ ਵਿੱਚ ਬੈਠਦੇ ਸਮੇਂ ਇਹ ਮਾਂ ਆਪਣੇ ਮਾਸੂਮ ਬੱਚੇ ਨੂੰ ਪਿੱਛੇ ਮੁੜ-ਮੁੜ ਕੇ ਦੇਖਦੀ ਰਹੀ ਤੇ ਰੋਂਦੀ ਰਹੀ।